ਆਂਟੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਰੋਹਿਤ ਬੋਲਦਾ ਸੀ।
ਹਾਂਜੀ ਰੋਹਿਤ।
ਕਿਵੇਂ, ਕੀ ਕਰਦੇ ਸੀ?
ਠੀਕ ਆ, ਕੁਛ ਨੀ ਕਰਦੀ, ਮੈਂ ਤਾਂ ਘਰੇ ਹੀ ਆ।
ਘਰੇ ਸੀ?
ਹੂੰ।
ਹੋਰ ਰੰਗ ਢੰਗ ਕੀ ਹੈਗੇ?
ਵਧੀਆ।
ਮੈਂ ਕਿਹਾ ਚੱਲ ਪੜੋਸ ਵਾਲੀ ਆਂਟੀ ਨਾਲ ਗੱਲ ਹੀ ਕਰ ਲਈ ਅੱਜ, ਮੀਂਹ ਜਿਹਾ ਪਈ ਜਾਂਦਾ।
ਅੱਛਾ ਕਿ।
ਹੋਰ ਕੀ ਆ।
ਵਧੀਆ ਕਰਿਆ ਗੱਲ ਕਰ ਲਈ ਤਾਂ, ਹੋਰ ਦੱਸੋ।
ਠੀਕ ਆ, ਮੈਂ ਕਿਹਾ ਆਂਟੀ ਤਾਂ ਕਰਦੀ ਨੀ ਆਪ, ਆਪਾਂ ਹੀ ਕਰਕੇ ਦੇਖ ਲਈਏ।
ਹੂੰ।
ਹੂੰ।
ਆਂਟੀ ਕਿਵੇਂ ਕਰੇ ਤੁਹਾਨੂੰ ਫੋਨ? ਤੁਸੀਂ ਯਾਦ ਕਰੋਗੇ ਉਦੋਂ ਹੀ ਆਂਟੀ ਕਰੂਗੀ।
ਨਹੀਂ, ਆਂਟੀ ਤਾਂ ਕਰੂਗੀ, ਪਰ ਮੈਂ ਇੱਕ ਗੱਲ ਕਹਿੰਦਾ ਸੀ ਤੈਨੂੰ।
ਹਾਂਜੀ।
ਵੀ ਅੰਕਲ ਨੂੰ ਇੱਥੇ ਕੀ ਇੱਥੇ ਦੱਸ ਪਤਾ ਲੱਗਦਾ ਹੈ, ਠੀਕ ਹੈ?
ਕਿਉਂ?
ਵੀ ਕਾਸੇ ਦਾ ਵੀ ਤੂੰ ਕਰ ਕਰਾ ਲਿਆ ਕਰ ਕੋਈ ਮਾੜਾ ਮੋਟਾ, ਕੋਈ ਤੇਰਾ ਜੀਅ ਨਹੀਂ ਕਰਦਾ ਕੀ ਕਰਨ ਨੂੰ?
ਨਹੀਂ ਜੀ ਕਰਦਾ ਗਾ।
ਕਿਉਂ ਨਹੀਂ ਕਰਦਾ ਗਾ ਜੀ? ਦੱਸ ਜੀ ਨੂੰ ਤੇਰੇ ਨੂੰ ਕੀ ਹੋਇਆ?
ਨਹੀਂ ਕਰਦਾ ਜੀ।
ਹੂੰ। ਜੀ ਨੂੰ ਕੀ ਹੋਇਆ ਤੇਰੇ ਨੂੰ ਦੱਸ?
ਐਵੇਂ ਨਹੀਂ ਕਰਦਾ ਗਾ ਜੀ, ਫਿਰ ਮੈਂ ਕਿਹਾ ਨਾ।
ਹੋਰ ਕਿਵੇਂ ਕਰਦਾ ਜੀ ਤੇਰਾ? ਹੂੰ।
ਜੀ ਤਾਂ ਮੇਰਾ ਤੁਹਾਡੇ ਵਰਗਿਆਂ ਨਾਲ ਕਰਨ ਨੂੰ ਜੀ ਕਰਦਾ, ਹੁਣ ਤੁਸੀਂ ਕਰੋਗੇ ਤਾਂ ਉਹਦੇ ਨਾਲ ਥੋੜ੍ਹੀ ਕਰੂੰਗੀ ਮੈਂ।
ਤੇ ਅੰਕਲ ਤਾਂ ਹੋ ਗਿਆ ਬੁੱਢਾ, ਅੰਕਲ ਤੋਂ ਤਾਂ ਕੁਛ ਹੁੰਦਾ ਨਹੀਂ।
ਹੈਂ?
ਅੰਕਲ ਤੋਂ ਤਾਂ ਕੁਛ ਹੁੰਦਾ ਨਹੀਂ। ਆਹੀ ਤਾਂ
ਹੋਵੇ ਨਾ ਹੋਵੇ, ਹੁਣ ਮੈਂ ਨਹੀਂ ਕਰਦੀ ਉਹਦੇ ਨਾਲ, ਮੈਂ ਕਿਹਾ ਨਾ।
ਮੈਂ ਇਹੀ ਕਹਿੰਦਾ ਵੀ ਜੇ ਅੰਕਲ ਤੋਂ ਕੁਛ ਹੁੰਦਾ ਹੋਵੇ, ਜੇ ਅੰਕਲ ਤੋਂ ਕੁਛ ਹੁੰਦਾ ਹੋਵੇ,
ਹੂੰ। ਹੂੰ।
ਮੇਰੇ ਨਾਲ ਜ਼ਰੂਰ ਧੱਕੇ ਖਾਵੇਂ ਤੂੰ, ਦੱਸ।
ਹੂੰ।
ਹੂੰ।
ਸਹੀ ਆ। ਹੁੰਦੇ ਹੋਣ ਦਾ ਨੀ ਗੱਲ ਮਨ ਦੀ ਹੁੰਦੀ ਹੈ।
ਫਿਰ
ਤੁਹਾਡੇ ਨਾਲ ਮੇਰਾ ਮਨ ਰਲਿਆ, ਮੈਂ ਤਾਂ ਤੁਹਾਡੇ ਨਾਲ ਗੱਲ ਕਰਦੀ ਹਾਂ। ਤੁਹਾਡੇ ਨਾਲ ਹੀ ਮੈਨੂੰ ਸੈਕਸ ਕਰਨਾ ਵਧੀਆ ਲੱਗਦਾ ਹੈਗਾ।
ਅੱਛਾ। ਹੂੰ।
ਹੂੰ।
ਫਿਰ ਕਰ ਲਿਆ ਕਰ ਫਿਰ ਜਦੋਂ ਅੰਕਲ ਸੌਂ ਜੇ ਉਦੋਂ ਮੈਨੂੰ ਆਵਾਜ਼ ਮਾਰ ਲਿਆ ਕਰ ਫਿਰ ਉਦੋਂ। ਆਹ ਉੱਤੇ ਠੰਡੀਆਂ ਆ
ਹਾਂ, ਮੈਂ ਟਾਈਮ ਵੇਟ ਕੱਢਦੀ ਹੁੰਦੀ ਹਾਂ, ਮੈਂ ਤਾਂ ਇੱਧਰ ਵੀ ਇੱਧਰ ਮੌਕਾ ਮਿਲੇ ਤਾਂ ਗੱਲ ਕਰਾਂ ਮੈਂ।
ਆਹ ਉੱਤੋਂ ਮੀਂਹ ਪੈਂਦਾ, ਕਿਹਦਾ ਜੀਅ ਨਹੀਂ ਕਰਦਾ ਕਰਨ ਨੂੰ ਵੈਸੇ।
ਹੂੰ।
ਹੂੰ।
ਹਾਂ ਤਾਂ।
ਫਿਰ ਇਹ ਪਹਿਲ ਕਿਹਨੇ ਕਰਨੀ ਪਊਗੀ ਹੁਣ? ਮੈਂ ਦੇਖੋ, ਮੈਂ ਤਾਂ ਦੇਖੋ ਤਿਆਰ ਹੀ ਹੁੰਦਾ, ਮੈਂ ਤਾਂ ਕਰਨ ਕਰਾਉਣ ਨੂੰ, ਮੈਨੂੰ ਤਾਂ ਕੋਈ ਉਹ ਨਹੀਂ ਹੈ, ਦਿੱਕਤ ਨਹੀਂ ਕੋਈ ਮੈਨੂੰ, ਕੋਈ ਪਰੇਸ਼ਾਨੀ ਨਹੀਂ, ਪਰ ਹੁਣ ਅੱਗੇ ਦਾ ਪ੍ਰੋਗਰਾਮ ਤਾਂ ਤੈਨੂੰ ਬਣਾਉਣਾ ਪਊਗਾ ਨਾ ਅੱਗੇ ਤਾਂ, ਵੀ ਕਿਵੇਂ ਕਰਨਾ ਸਿਸਟਮ, ਕਿਵੇਂ ਨਹੀਂ।
ਹੂੰ। ਹੂੰ। ਅੱਛਾ। ਉਹ ਤਾਂ ਮੈਂ ਬਣਾ ਲੂੰਗੀ ਤੇ ਕੱਲ੍ਹ ਨੂੰ ਦੇਖਾਂਗੇ ਫਿਰ, ਅੱਜ ਨਹੀਂ ਦੇਖ ਸਕਦੇ, ਠੀਕ ਹੈ।
ਹੂੰ। ਕੱਲ੍ਹ ਨੂੰ ਕੀ ਬੋਲਦੇ ਆ?
ਕੱਲ੍ਹ ਨੂੰ ਤੁਹਾਨੂੰ ਘਰੇ ਬੁਲਾਉਂਗੀ ਦੁਪਹਿਰੇ, ਅੱਜ ਦਾ ਤਾਂ ਗਿਆ ਫਿਰ।
ਹੂੰ।
ਕੱਲ੍ਹ ਨੂੰ ਘਰੇ ਬੁਲਾ ਲਾਂਗੇ।
ਅੱਛਾ।
ਹੂੰ।
ਤੂੰ ਰਾਤ ਨੂੰ ਸੱਦ ਲਾ ਨਾ।
ਰਾਤ ਨੂੰ ਨਹੀਂ ਆਉਣਾ ਗਾ।
ਰਾਤ ਨੂੰ ਬੜਾ।
ਤੁਹਾਡਾ ਅੰਕਲ ਦਰਵਾਜ਼ੇ ਦੇ ਸਾਹਮਣੇ ਸੌਂਦਾ ਹੈਗਾ, ਫਿਰ ਕਿਵੇਂ ਟੱਪੋਗੇ ਤੁਸੀਂ? ਕੰਧ ਤੋਂ ਟੱਪਿਆ ਨਹੀਂ ਜਾਣਾ ਗਾ ਤੁਹਾਡੇ ਤੋਂ। ਉੱਚੀ ਬਾਹਲੀ ਆ।
ਹੂੰ।
ਉੱਚੀ ਬਾਹਲੀ ਆ, ਕੰਧ ਨਹੀਂ ਟੱਪਿਆ ਜਾਣਾ, ਮੇਨ ਗੇਟ ਦੇ ਜਮਾਂ ਕੋਲੇ ਸੌਂਦੇ ਆ।
ਅੱਛਾ ਜੀ। ਅੱਛਾ।
ਹੂੰ।
ਫਿਰ ਕਿਵੇਂ ਕਰੀਏ ਫਿਰ?
ਕੱਲ੍ਹ ਨੂੰ ਦੁਪਹਿਰੇ ਦੇਖਦੇ ਆ ਨਾ, ਮੈਂ ਕਿਹਾ ਨਾ।
ਨਹੀਂ, ਉਹ ਪੀ ਕੇ ਪਿਆ ਰਹਿੰਦਾ, ਉਹਨੂੰ ਫਿਰ ਕੀ ਕੀ ਪਤਾ ਲੱਗਦਾ।
ਸਾਰਾ ਹੀ ਪਤਾ ਲੱਗਦਾ ਵੀ ਗੇਟ ਖੜਕਦੇ ਦਾ ਪਤਾ ਨਹੀਂ ਲੱਗਦਾ ਗਾ।
ਹੂੰ।
ਗੇਟ ਖੜਕੇ ਦਾ ਪਤਾ ਨਹੀਂ ਕਿ ਲੱਗਦਾ ਗਾ, ਲੱਗਦਾ ਹੀ ਲੱਗਦਾ ਗਾ।
ਉਹ ਪੀਤੇ ਬੰਦੇ ਨੂੰ ਕੁਛ ਨਹੀਂ ਪਤਾ ਲੱਗਦਾ, ਚਾਹੇ ਆਪਾਂ ਉਹਦੀ ਮਾਰ ਜਾਵਾਂ ਸੁੱਤੇ ਪਏ ਤਾਂ ਵੀ ਨਹੀਂ ਪਤਾ ਲੱਗਣਾ ਉਹਨੂੰ।
ਅੱਛਾ ਜੀ।
ਹੋਰ।
ਟਰਾਈ ਕਰਕੇ ਦੇਖੀ ਫਿਰ ਚੰਗਾ ਅੱਜ ਆ ਕੇ।
ਕਿਵੇਂ? ਨਹੀਂ, ਮੈਂ ਤੇਰੀ ਜੇ ਤੂੰ ਨਾ ਨਾ ਦਿੱਤੀ, ਮੇਰੀ ਗੱਲ ਸੁਣ।
ਹੂੰ।
ਜੇ ਤੂੰ ਨਾ ਨਾ ਦਿੱਤੀ ਤਾਂ ਭਲੀ ਮੈਂ ਉਹਦੀ ਮਾਰ ਜਾਂ ਸੁੱਤੇ ਪਏ ਦੀ, ਤਾਂ ਵੀ ਨਹੀਂ ਪਤਾ ਲੱਗਣਾ ਉਹਨੂੰ।
ਹੂੰ। ਹੂੰ।
ਪਤਾ ਲੱਗੂਗਾ ਕਿ ਦੱਸ? ਹੂੰ।
ਮਾਰ ਲਓ ਜੀ ਪਹਿਲਾਂ ਉਹਦੀ ਮਾਰ ਕੇ ਆਓ ਜੀ, ਫਿਰ ਮੇਰੇ ਬੰਨੀ ਆ ਜਾਓ ਜੀ, ਦੇਖਦੇ ਹਾਂ ਜਾਗਦਾ ਕਿ ਨਹੀਂ ਜਾਗਦਾ।
ਉਹਦੀ ਮਾਰ ਕੇ ਤਾਂ ਮੇਰਾ ਬੈਠ ਜੂਗਾ, ਦੱਸ ਉਹ ਗੰਦੇ ਜਿਹੇ ਦੀ ਲਊਂਗਾ ਕਿਵੇਂ ਦੱਸ? ਮੈਂ ਤਾਂ ਮੇਰੀ ਸੋਹਣੀ ਸਵੀਟ ਚਾਚੀ ਦੀ ਲਊਂਗਾ ਮੈਂ ਤਾਂ ਮੇਰੀ ਦੀ।
ਹੂੰ। ਅੱਛਾ ਜੀ।
ਹੂੰ, ਚਾਚੀ ਦਿੰਦੀ ਹੈ ਤਾਂ ਮੈਨੂੰ।
ਚਲੋ ਕੋਈ ਗੱਲ ਨਹੀਂ, ਚਾਚੀ ਦੀ ਲੈ ਲਈ, ਚਾਚੀ ਵੀ ਦੇਣ ਨੂੰ ਤਿਆਰ ਬੈਠੀ ਆ।
ਹੂੰ। ਅੱਛਾ ਜੀ।
ਹੂੰ।
ਕਦੋਂ ਦੇਊਗੀ ਚਾਚੀ ਫਿਰ ਮੈਨੂੰ?
ਚਾਚੀ ਦੇਊਗੀ ਜ਼ਰੂਰ।
ਕਦੋਂ ਦੇਊਗੀ ਫਿਰ?
ਦੇਊਗੀ, ਪਤਾ ਨਹੀਂ ਕਦੋਂ ਚਾਚੀ ਦੇਊਗੀ ਜ਼ਰੂਰ।
ਅੱਛਾ ਜੀ।
ਲਾਰਿਆਂ 'ਚ ਰੱਖਦੀ ਨੂੰ ਤਾਂ ਕਾਫੀ ਟਾਈਮ ਹੋ ਗਿਆ।
ਪਤਾ ਕਿੰਨਾ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਗੱਲ ਕਰਦਿਆਂ ਨੂੰ, ਦੱਸੀ ਤੂੰ ਮੈਨੂੰ?
ਬਹੁਤ ਟਾਈਮ ਹੋ ਗਿਆ।
ਕਿੰਨਾ ਚਿਰ ਹੋ ਗਿਆ ਦੱਸ, ਜ਼ਿਆਦਾ ਮੂੰਹੋਂ ਦੱਸ।
ਹੋ ਹੀ ਗਿਆ ਹੋਣੇ 5-6 ਮਹੀਨੇ ਤਾਂ।
ਅੱਛਾ, ਤੇ ਕਿੰਨੇ ਵਾਰੀ ਦਿੱਤੀ ਹੈ ਚਾਚੀ ਨੇ ਮੈਨੂੰ ਫਿਰ?
ਇੱਕ ਵਾਰੀ ਵੀ ਨਹੀਂ ਦਿੱਤੀ ਗੀ।
ਤਾਂ ਚਾਚੀ ਕਦੋਂ ਦੇਊਗੀ ਮੈਨੂੰ?
ਹੂੰ।
ਕਦੋਂ ਦੇਗੀ ਮੈਨੂੰ ਫਿਰ ਚਾਚੀ?
ਦੇਊਂਗੀ ਤਾਂ।
ਅੱਛਾ ਜੀ।
ਤੁਹਾਨੂੰ ਜਵਾਬ ਮੈਂ ਦਿੱਤਾ ਹੈ ਕਿ ਦੱਸੋ ਤੁਸੀਂ।
ਤੂੰ ਤਾਂ ਜਵਾਬ ਹੀ ਦਿੰਦੀ ਮੈਨੂੰ ਹਰ ਵਾਰ।
ਕਦੋਂ ਦਿੰਦੀ ਹਾਂ ਜਵਾਬ? ਜਵਾਬ ਤਾਂ ਮੈਂ ਦਿੰਦੀ ਨਹੀਂ ਗੀ, ਮੈਂ ਸਿੱਧਾ ਹੀ ਕਹਿ ਦਿੰਦੀ ਹਾਂ, ਮਿਲਾਂਗੇ ਕੱਲ੍ਹ ਨੂੰ ਮਿਲਾਂਗੇ।
ਹੂੰ। ਸਵੇਰ ਦਾ ਰੱਖ ਲਾ ਪ੍ਰੋਗਰਾਮ ਫਿਰ। ਕਿੰਨੇ ਵਜੇ ਆ ਜਾਏਗਾ ਸਵੇਰੇ ਸ਼ਹਿਰ, ਕਿੰਨੇ ਵਜੇ ਆ ਜਾਏਗਾ?
ਸ਼ਹਿਰ ਆ ਜਾਊਂਗੀ ਮੈਂ 11:30 ਵਜੇ ਤੱਕ।
ਸਵੇਰੇ ਕੀ ਕੰਮ ਹੈ ਸ਼ਹਿਰ 'ਚ ਤੈਨੂੰ?
ਹੂੰ। ਹੂੰ।
ਕੀ ਕੰਮ ਹੈ?
ਕੰਮ ਤੁਹਾਨੂੰ ਮਿਲਣ ਦਾ ਹੀ ਹੈ ਬਸ।
ਅੱਛਾ, ਚਲੋ ਫਿਰ ਤਿਆਰ ਰਹੂੰਗਾ।
ਚਲੋ ਠੀਕ ਹੈ।
ਤਿਆਰ ਰਹੂੰਗਾ ਫਿਰ ਮੈਂ।
ਹਾਂ ਠੀਕ ਹੈ, ਕੱਲ੍ਹ ਨੂੰ ਮਿਲਦੇ ਹਾਂ, ਠੀਕ ਹੈ।
ਠੀਕ ਹੈ।